ਉਹ ਜੀ ਮੈਂ ਲਿਆਂਦਾ ਸੀ ਫੋਰਮੈਨ ਦੀ ਰੋਟੀ। ਕਿਉਂ ਫੋਰਮੈਨ ਸਾਹਿਬ, ਰੋਟੀ ਦਾ ਟਾਈਮ ਹੋ ਗਿਆ ਹੈਗਾ।
ਹਾਂ, ਰੋਟੀ ਦਾ ਟਾਈਮ ਹੋ ਗਿਆ, ਦੋ ਵੱਜ ਗਏ।
ਆਹੋ, ਗਹੀਰ ਮਸ਼ੀਨ ਚੱਲਦੀ, ਜਿਹੜੀ ਗੱਲ ਅੱਜ ਕਹੀ ਸੀ ਤੁਹਾਨੂੰ ਸਵੇਰੇ ਹਨਾ, ਉਦੋਂ ਕਿਹਾ ਸੀਗਾ ਪਿਛਲੇ ਵਲੌਗ 'ਚ। ਝਾੜ ਠੀਕ ਠਾਕ ਹੀ ਇੱਕ ਸੌ ਦਸ ਝੋਨਾ ਆ ਜਿਹੜੀ ਵੱਢਦੇ ਪਏ ਆ, ਡਾਊਨ ਹੈ ਝਾੜ। ਤਿੰਨ ਖੱਤੇ ਵੱਢਤੇ ਆ, ਸੋਲਾਂ ਫੁੱਟ ਦੀ ਟਰਾਲੀ ਹਜੇ ਭਰੀ ਕੋਈ ਨਹੀਂ ਹੈਗੀ। ਸੋਲਾਂ ਉਹ ਅੱਗੇ ਖਲੋਤੀ ਹੈ, ਆਹ ਖੜੀ ਹੈ। ਮਸ਼ੀਨ ਵਧੀਆ ਚੱਲਦੀ ਹੈ, ਬਹੁਤ ਵਧੀਆ ਮਸ਼ੀਨ ਚੱਲਦੀ ਹੈ, ਪਰ ਝੋਨਾ ਇੱਥੇ ਲੈ ਗਿਆ, ਬਹੁਤ ਡਾਊਨ ਨਿਕਲਦਾ ਪਿਆ। ਹਾਂਜੀ, ਛਕੋ ਛਕੋ ਤੁਸੀਂ।
ਲੈ ਲੈ ਕਦੀ ਰੋਟੀ ਦੇ ਉੱਤੇ ਰੱਖ ਲੈ ਸਬਜ਼ੀ, ਆ ਜਾ।
ਹਾਂ, ਕਿਆ ਨਾਮ ਹੈ, ਕਿਆ ਨਾਮ ਹੈ? ਬੋਲਦੇ ਨਹੀਂ ਹੈਗੇ। ਇੱਕ ਦੱਸਿਓ ਕਮੈਂਟਾਂ ਦੇ ਵਿੱਚ, ਐਸਐਮਐਸ ਨਾ ਵਢਾ ਕੇ ਉੱਪਰ ਇਹਦਾ ਸੁਪਰ ਸੀਡਰ ਚੱਲ ਜਾਏਗਾ, ਸਿੱਧੀ ਇਦਾਂ ਹੀ ਬਿਜਾਈ ਹੋ ਜਾਏਗੀ ਕਣਕ ਦੀ? ਇਹ ਜ਼ਰੂਰ ਦੱਸਿਓ ਕਮੈਂਟਾਂ 'ਚ ਸਾਰੇ ਜਣੇ। ਪੱਤਲ ਬਹੁਤ ਹੈ, ਫੋਕ ਫੋਕੇ ਦਾਣੇ ਬਹੁਤ ਨੇ। ਝੋਨੇ ਦਾ ਝਾੜ ਕੁਛ ਵੀ ਨਹੀਂ ਰਿਹਾ ਹੈਗਾ ਐਤਕੀ, ਬਹੁਤ ਘੱਟ ਹੈ ਸਾਰੇ ਪੰਜਾਬ 'ਚ ਹੀ। ਜਿਹੜਾ ਅੱਗੇ ਹੁਣ ਇਹ ਤੋਂ ਬਾਅਦ ਜਿਹੜਾ ਨੰਬਰ ਲੱਗਣਾ ਪੂਸ਼ਾ ਚੁਤਾਲੀ ਦਾ, ਉਹਦਾ ਝਾੜ ਥੋੜ੍ਹਾ ਬਹੁਤਾ ਵੱਧ ਸਕਦਾ, ਕਿਉਂਕਿ ਉਹ ਬਾਰਿਸ਼ਾਂ ਤੋਂ ਬਾਅਦ ਅਨਸਾਰੇ 'ਚ ਡਿੱਗਿਆ ਹੈ ਝੋਨਾ ਨਾ। ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਸਾਰੇ ਜਣੇ। ਆਪਾਂ ਤੁਹਾਨੂੰ ਸਾਰੀਆਂ ਵੀਡੀਓ, ਪੂਰਾ ਵਜਨ ਵੀ ਦਿਖਾਵਾਂਗੇ ਝੋਨੇ ਦਾ ਵੀ ਕਿੰਨਾ ਕੀ ਨਿਕਲਦਾ ਪਿਆ, ਠੀਕ ਹੈ ਸਾਰੇ ਜਣਿਆਂ ਨੂੰ।
ਠੀਕ ਹੈ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਕਾਫੀ ਟਾਈਮ ਬਾਅਦ ਮੈਂ ਵੀਡੀਓ ਪਾਉਣ ਲੱਗਿਆ ਵਾਂ, ਪਹਿਲਾਂ ਮੈਂ ਰੁਕ ਗਿਆ ਸੀਗਾ ਵਿੱਚ ਜੇ, ਤੇ ਦੁਬਾਰਾ ਸਟਾਰਟ ਕਰਿਆ। ਹੋਰ ਮੈਂ ਨਾਲ ਗੱਲਾਂ ਕਰਦੇ ਆ ਜੋ। ਹੋਰ ਮੈਂ ਰੋਟੀ ਖਾਈ ਜਾਂਦਾ, ਗੱਲਾਂ ਹੀ ਕਰਨੀਆਂ ਨਾ। ਮੈਂ ਕਿਹਾ ਫੋਰਮੈਨ ਨਾਲ ਗੱਲਾਂ ਕਰਦੇ ਆ। ਕਿਵੇਂ ਝਾੜ ਨਿਕਲ ਰਿਹਾ ਜੀ, ਦੱਸੋ?
ਝਾੜ ਠੀਕ ਹੀ ਆ।
ਠੀਕ ਠਾਕ ਜਿਹਾ ਨਾ ਹੈ?
ਅਠਾਰਾਂ ਉੱਨੀ ਕੁਇੰਟਲ।
ਹੈ ਨਹੀਂ ਗੱਲਬਾਤ ਹਨਾ? ਅਠਾਰਾਂ ਉੱਨੀ, ਅਠਾਰਾਂ ਉੱਨੀ।
ਆ ਜਾ, ਰੋਟੀ ਖਾ।
ਨਹੀਂ, ਰੋਟੀ ਮੈਂ ਨਹੀਂ ਖਾਂਦੀ, ਰੋਟੀ ਮੈਂ ਦੁਪਹਿਰੇ ਖਾਂਦਾ ਹੀ ਨਹੀਂ।
ਖਾ ਲੈ ਕਦੀ ਚੰਗਾ ਨਹੀਂ।
ਨਾ, ਛਕੋ ਤੁਸੀਂ। ਉਧਰ ਮਿੱਠੂ ਦੀ ਚੋਕਰ ਹੀ ਬੈਠੇ ਸੀਗੇ।
ਹੂੰ ਹੂੰ।
ਜਵਾਕ ਪੂਰੇ ਮਸਤ ਹੋਏ ਨੇ, ਵੇਖਿਓ ਪੱਤੇ ਦੇ ਵਿੱਚ ਮਿੱਟੀ ਪਾ ਪਾ ਕੇ ਉਵੇਂ ਖੇਡੀ ਜਾਂਦਾ। ਠੀਕ ਹੈ ਜੀ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਠੀਕ ਹੈ, ਸਾਰਾ ਕੁਝ ਦੱਸਾਂਗੇ ਆਪਾਂ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ, ਕਮੈਂਟ ਸਾਰੇ ਕੁਝ ਆ ਦੱਸਿਓ ਜ਼ਰੂਰ ਵੀ ਆਪਾਂ ਐਸਐਮਐਸ ਨਾਲ ਵੱਢ ਕੇ ਉੱਪਰ ਸੁਪਰ ਸੀਡਰ ਨਾਲ ਕਣਕ ਸਿੱਧੀ ਬਿਜਾਈ ਹੋ ਜਾਏਗੀ ਇਹਦੇ ਉੱਤੇ। ਐਦਾਂ ਆ, ਸਾਰਿਆਂ ਨੂੰ ਹੀ ਪਤਾ ਐਸਐਮਐਸ ਕਿੱਦਾਂ ਚੱਲਦਾ ਆ। ਇਹਦੇ ਉੱਤੇ ਸੁਪਰ ਸੀਡਰ ਸਿੱਧਾ ਬਿਜਾਈ ਕਰ ਦੇਗਾ ਜਾਂ ਖਲਾਰਾ ਖਲੂਰਨਾ ਪਊਗਾ ਮਾੜਾ ਮੋਟਾ? ਇਹ ਇਹਦਾ ਕੀ ਖਲਾਰਿਆ ਜਾਊਗਾ? ਠੀਕ ਹੈ ਜੀ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਚੈਨਲ ਨਾਲ। ਧੰਨਵਾਦ ਜੀ ਸਾਰਿਆਂ ਦਾ।